ਸੰਘਮ ਸਰਪੰਚ ਸਾਉ ਦਾ ਛੋਟਾ ਭਰਾ ਤੇ ਆ ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ ਬਹੁਤ ਪਿੰਡ ਲਈ ਬਹੁਤ ਦੁਖਦਾਇਕ ਬਹੁਤ ਵੱਡੀ ਸ਼ਰਤ ਪਿੰਡ ਨੂੰ ਲੱਗੀ ਹੈ ਸਾਡਾ ਇੱਕ ਹੁਨਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਵੇਸ ਤੇ ਗਿਆ ਸੀ ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ ਇਹ ਸਾਨੂੰ ਮਾਨ ਪ੍ਰਾਪਤ ਹੋਇਆ ਸੀ ਔਰ ਦੋ ਦਿਨ ਪਹਿਲੇ ਅਨਫੋਰਚਨਟਲੀ ਬੜੀ ਵੱਡੀ ਇਨਸੀਡੈਂਟ ਵਰਤੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ ਜਿਸ ਦੇ ਕਰਕੇ ਉਹਦੀ ਡੈਥ ਹੋ ਗਈ ਹੈ। ਸੋ ਸਾਰਾ ਪਰਿਵਾਰ ਸਾਰਾ ਪਿੰਡ ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਬਹੁਤ ਸਦਮੇ ਵਿੱਚ ਹਨ ਸਾਰੇ। ਇਸ ਕਰਕੇ ਹੀ ਜੋ ਕਾਰਵਾਈ ਜੋ ਪ੍ਰੋਸੈਸ ਚੱਲ ਰਿਹਾ ਹੈ ਮੈਂ ਤਾਂ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਫੈਕਸ਼ਨਲ ਫੇਅਰ ਜੋ ਵਿਦੇਸ਼ ਮੰਤਰਾਲੇ ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ ਪਰ ਉਹ ਸਾਡੇ ਬੱਚਨ ਜੋ ਡੈਡ ਬਾਡੀ ਉਹਨਾਂ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ ਕਿ ਉਹ ਇਥੋਂ ਫੋਨ ਕਰਕੇ ਜਾਂ ਕਿਸੇ ਤਾਈ ਇਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈਡ ਬਾਡੀ ਆ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨਾਂ ਆਪਣਾ ਆਖਰੀ ਜੋ ਸੰਸਕਾਰ ਕਰ ਸਕੀ ਪਰਿਵਾਰ ਤੋਂ ਉਹਨੂੰ ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ ਮਦਰ ਹਨ ਬੱਚਾ ਉਹਦੀ ਮੈਰਿਜ ਹੋਈ ਉਹਨਾਂ ਦੀ ਵਾਈਫ ਹੈ ਇੱਕ ਛੋਟੀ ਬੱਚੀ ਹੈ ਪੰਜ ਮੈਨੇਕੀ ਸਰ 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਕੇ ਛੱਡ ਗਏ ਉਹ ਇੱਕ ਭਰਾ ਜੋ ਛੋਟਾ ਬ੍ਰਦਰ ਉਹ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੇ ਉੱਥੇ ਕਰ ਰਿਹਾ ਹੈ ਵਧੀਆ ਪਰਿਵਾਰਾ ਹੋ ਸਰਕਲ ਹੀ ਪਰੇ ਉਸ ਮਾਲਕ ਦੀ ਕੀ ਰਜਾ ਹੈ ਜਿਹੜੀ ਇਹ ਇੱਕ ਦੁੱਖ ਦੀ ਘੜੀ ਜੋ ਇੱਥੇ ਆਂਡ ਗਈ ਹੈ ਤੁਹਾਡੀ ਪ੍ਰਸ਼ਾਸਨ ਅੱਗੇ ਜਾਂ ਆਪਣੇ ਐਡਮਿਨਿਸਟ੍ਰੇਸ਼ਨ ਲਈ ਬੇਨਤੀ ਹੈ ਪਰ ਜੋ ਸਾਰੇ ਨਗਰ ਦੀ ਪੰਚਾਇਤ ਦੀ ਕਿ ਸੱਡੀ ਸਿਹਾਵ ਅੱਗੇ ਕੇ ਉਹ ਜੋ ਵੀ ਹੋ ਸਕੇ ਜੀ ਪਰਿਵਾਰ ਦੀ ਜਿਹੜੀ ਹੈ ਡੇਡ ਬੋਡੀ ਥੇ ਲਿਉਣ ਵਿੱਚ ਜੋ ਹੈਲਪ ਹੋ ਸਕੇ ਉਹ ਗਵਰਨਮੈਂਟ ਆਫ ਇੰਡੀਆ ਦੇ ਥਰੂ ਕਰਕੇ ਤੇ ਸਾਡੀ ਡੈਡ ਬੋਡੀ ਇੱਥੇ ਪਹੁੰਚ ਸਕੇ ਅਸੀਂ ਧੰਨਵਾਦ ਕਰਾਂਗੇ ਲੜਕੀ ਦਾ ਨਾਮ ਗੁਰਜਨਸ ਹੈ 2014 ਚ ਗਿਆ ਸੀ ਇੱਥੇ ਸਟੱਡੀ ਵੇਸ ਤੇ ਬਾਅਦ ਚ 2020 ਚ ਵਾਪਸ ਆਇਆ ਪਹਿਲਾਂ ਵੀ ਕਰਿਆ 18 ਚ ਫਿਰ 2020 ਚ ਵਾਪਸ ਆਇਆ ਉਹਦੀ ਸ਼ਾਦੀ ਕਰਤੀ ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਹੋ ਗਿਆ ਹੁਣ ਫਿਰ 2024 ਉਹ ਫੋਨ ਨੰਬਰ ਨੂੰ ਵਾਪਸ ਗਏ ਉੱਥੇ ਤੇ ਮੁਰਕਿਆ ਨੂੰ ਅਰਸੋ 25 ਦਿਨ ਨੂੰ ਬਦਲ ਆ ਗਿਆ ਫੋਨ ਆਇਆ ਉੱਥੇ ਐਕਸੀਡੈਂਟ ਹੋ ਗਿਆ ਲੋ ਕਿੱਦਾਂ ਭਰਨ ਵਰਤੇ ਕਿੱਦਾਂ ਐਕਸੀਡੈਂਟ ਹੋ ਗਿਆ ਉਹਨੇ ਡਿਊਟੀ ਤੇ ਜਾਣਾ ਡੇ ਹੀ ਕਹਿੰਦੇ ਤੁਹਾਨੂੰ ਦੋਸਤ ਇਹੋ ਦੱਸਿਆ ਉਹਨਾਂ ਨੇ ਕੀ ਕਰਦੇ ਹੀ ਉੱਥੇ ਤੇ ਹੀ ਡੀਐਲ ਪੁਲਿਸ ਦੀ ਹੀ ਡਿਊਟੀ ਕਰਦੇ ਨੇ ਕਿਹੜੀ ਪੋਸਟ ਤੋਂ ਹਾਂਜੀ ਕਿਹੜੀ ਪੋਸਟ ਤੋਂ ਉਹਰ ਤੋਂ ਜੇਲ ਅਫਸਰ ਦਾ ਸੰਦੇਆ ਜੇ ਉਹ ਜੇਲ ਅਫਸਰ ਭਰਤੀ ਹੋ ਗਿਆ ਪੜਾਈ ਦੌਰਾਨ ਹੀ ਸਿਲੈਕਟ ਹੋ ਗਏ ਹਾਂਜੀ ਹਾਂਜੀ ਬਾਅਦ ਪਹਿਲੇ ਸਾਲ ਸਿਲੈਕਟ ਹੋਏ ਪੰਨਾ 2 ਸਾਲ ਪਿੰਡ ਰਹਿ ਗਏ ਸੀ ਹਾਂਜੀ ਇਹਦੇ ਹਾਂਜੀ ਟੈਟ ਦਿੱਤੇ ਟੈਟ ਬਾਅਦ ਸਿਲੈਕਟ ਹੋ ਗਏ ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ ਫਿਰ ਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਤੇ ਅਫਸਰ ਨਾਲ ਕਿਸੇ ਨਾਲ ਉਹਨਾਂ ਦੇ ਮੈਕਮੈਂਟ ਦੀ ਗੱਲ ਹੋਈ ਹੈ ਉਦੋਂ ਦੇ ਕੀ ਕਹਿੰਦੇ ਨਹੀਂ ਕਿਸੇ ਨਾਲ ਨਹੀਂ ਹੋਈ ਆ ਜੀ ਕਿੱਦਾਂ ਫਿਰ ਵਾਪਸ ਆਂਦੀ ਕਿਦਾਂ ਕੋਸ਼ਿਸ਼ ਕਰ ਰਹੇ ਹੋ ਬਹੁਤ ਸਾਰੇ ਲੋਕਲ ਦਾ ਡਪੜਾ ਰਿਸ਼ਤੇਦਾਰ ਹੀ ਕੋਈ ਉਹਨਾਂ ਨੇ ਫਿਰ ਜਾਣ ਪਛਾਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਦੇ ਆ ਉਧਰ ਗਵਰਨਮੈਂਟ ਉਧਰ ਦੀ ਮਦਦ ਕਰਦੀ ਹੈ ਕੋਈ ਨਹੀਂ ਹਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉਹ ਤੇ ਕਿੱਦਾਂ ਦੀ ਗਵਰਨਮੈਂਟ ਕੀ ਨੰਤਰਨਾ ਕਰੂ ਇਹ ਹੋਈ ਜਾਵੇ ਡਿਬੇਟ ਦੇ ਡੈਡ ਵੱਤੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ